ਅਕਾਲ ਜੀ, Mandeep Sekhon ਪੈਂਤੀ ਅੱਸੀ YouTube channel ਆਪ ਜੀ ਕਚਹਿਰੀ ਹਾਜ਼ਰ ਹੈ ਜੀ। ਇਹ ਸਾਡੇ ਨਿਸ਼ਾਨ ਸਾਹਿਬ ਆ ਜੀ। ਆਹ ਜਿਹੜੇ ਮੰਦਰ ਦੀ ਗੱਲ ਕਰਦੇ ਆ, ਮੰਦਰ ਆ, ਗੁਰਦੁਆਰਾ ਸਾਹਿਬ ਆ। ਇਹ ਕੰਧ ਸਾਂਝੀ ਆ ਜੀ। ਆਹ ਇਹ ਗੁਰਦੁਆਰਾ ਸਾਹਿਬ ਆ ਸਾਡਾ। ਤੇ ਉਹ ਦੇਖੋ, ਦੇਖੋ ਧਿਆਨ ਨਾਲ। ਦੇਖੋ ਜੀ ਧਿਆਨ ਨਾਲ, ਇਹ ਸਾਡੇ ਪੱਕੇ ਪਾਸੇ ਮਾਨੂੰਪੁਰ ਇਹ ਗੁਰਦੁਆਰਾ ਸਾਹਿਬ ਆ ਜੀ, ਪਾਲਕੀ ਸਾਹਿਬ ਆ। ਅਤੇ ਹੁਕਮਨਾਮੇ ਲਈ ਐਲ ਈ ਡੀ ਵੀ ਲਾਈ ਹੋਈ ਆ। ਅਤੇ ਦੇਖੋ ਧਿਆਨ ਨਾਲ, ਗੁਟਕਾ ਸਾਹਿਬ ਪਏ ਨੇ। ਬੱਚੇ ਆ ਕੇ ਸੁਬਾਹ ਸ਼ਾਮ ਨਿਤਨੇਮ ਕਰਦੇ ਆ ਸੁਬਾਹ, ਅਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ, ਹੋਰ ਬਾਣੀਆਂ ਦਾ ਵੀ ਸੰਥਿਆ ਲੈਂਦੇ ਨੇ। ਆਹ ਦੇਖੋ, ਉੱਪਰ ਸਾਡੇ ਇੱਧਰ ਹੋਰ ਸਮਾਨ ਪਿਆ ਅਤੇ ਇੱਧਰ ਗੁਰੂ ਮਹਾਰਾਜ ਸਾਹਿਬ ਦਾ ਸੁੱਖ ਆਸਣ ਆ, ਇਹ ਉੱਪਰ ਚਲੇ ਜਾਂਦਾ ਸੁੱਖ ਆਸਣ ਸਾਹਿਬ ਆ। ਦੇਖੋ, ਇਹ ਕਮਰਾ ਸਾਡੇ ਜਿਵੇਂ ਤਖਤਪੋਸ਼ ਸਾਹਿਬ ਪਏ ਆ ਅਤੇ ਪੁਰਾਣੀ ਸੁਖਾਸਣ ਸਾਹਿਬ ਵਾਲੀ ਪਏ ਆ, ਪੀੜਾ ਸਾਹਿਬ, ਮੰਜਾ ਸਾਹਿਬ, ਮੰਜੀ ਸਾਹਿਬ ਗੁਰਦੁਆਰਾ ਗੁਰੂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ। ਅਤੇ ਉਹ ਆ। ਅਤੇ ਦੇਖੋ, ਇਹ ਸੀ ਦਿੱਲੀ ਆਪਣੇ ਨਿਰੰਜਨ ਸਿੰਘ ਉਹਨਾਂ ਦੇ ਭਤੀਜਾ ਹੁੰਦਾ ਸੀ ਜਗਤਾਰ ਸਿੰਘ ਕਾਕਾ, ਦਿੱਲੀ ਰਹਿੰਦਾ ਸੀ ਅਤੇ ਉਹਨਾਂ ਨੇ ਇਹ ਦਾਨ ਕਰੇ ਸੀ ਏ ਸੀ ਅਤੇ ਵਿੱਚ ਲਾਈਟਾਂ ਵੀ ਉਹ ਦਾਨ ਕਰਕੇ ਗਏ ਸੀ। ਅਤੇ ਏ ਸੀ ਚਾਰ ਏ ਸੀ ਉਹਨਾਂ ਨੇ ਦਾਨ ਕਰੇ ਸੀਗੇ। ਅਤੇ ਦੇਖੋ ਜੀ, ਇਹ ਅੰਦਰੋਂ ਜਾਲੀ ਦੇ ਲਾਤੀ ਉਹ ਕਾਗਜ਼।
ਅਤੇ ਇਹ ਲੈਟਰੀਨ ਬਾਥਰੂਮ ਜੀ, ਲੈਟਰੀਨ ਬਾਥਰੂਮ ਬੰਦਿਆਂ ਵਾਸਤੇ, ਉੱਧਰ ਬੀਬੀਆਂ ਵਾਸਤੇ। ਸਾਹਮਣੇ ਕਮਰਾ ਉਹ ਬਾਬਾ ਜੀ ਦੇ ਆਰਾਮ ਕਰਨ ਵਾਸਤੇ ਆ। ਬਾਬਾ ਜੀ ਆਰਾਮ ਕਰਦੇ ਨੇ ਸਾਹਮਣੇ ਕਮਰੇ 'ਚ, ਉਹ ਸਾਡੇ ਗ੍ਰੰਥੀ ਸਿੰਘ ਨੇ। ਇਹ ਜੇ ਕੋਈ ਪ੍ਰੋਗਰਾਮ ਹੁੰਦਾ ਗੁਰੂ ਘਰ, ਇਹ ਆਪਣੇ ਰੱਖਿਆ ਹੋਇਆ, ਇਹਦੇ 'ਤੇ ਚਾਹ ਪਾਣੀ ਪਿਲਾਉਂਦੇ ਆ ਰੱਖ ਕੇ। ਅਤੇ ਇਹ ਹੁਕਮਨਾਮਾ ਸਾਹਿਬ ਵਾਸਤੇ ਆ। ਅਤੇ ਦੇਖੋ ਤੁਸੀਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨੰਦੇੜ ਸਾਹਿਬ ਵਿਖੇ ਲਿਖੇ ਬਵੰਜਾ ਹੁਕਮਨਾਮੇ ਨੇ। ਅਤੇ ਇਹ ਆਪਣੇ ਹੈਗਾ ਬਿਊਰਾ ਸਾਹਿਬ, ਜੀਵਨ ਬਿਊਰਾ ਸਾਹਿਬ ਗੁਰੂ ਸਾਹਿਬਾਨਾਂ ਦਾ। ਅਤੇ ਇਹ ਸਮਾਨ ਵਗੈਰਾ ਰੱਖਿਆ ਹੋਇਆ ਸਾਡੇ, ਫਰਸ਼ ਵਗੈਰਾ ਇਹ ਅਲੱਗ ਗੈਲਰੀ 'ਚ। ਇਹ ਸਾਡੇ ਲੰਗਰ ਹਾਲ ਸਾਹਿਬ ਆ ਜੀ, ਇੱਥੇ ਆਪਣੇ ਆਪ ਬਣਾਇਆ ਹੋਇਆ ਥੜਾ ਸਾਹਿਬ। ਇੱਥੇ ਚਾਹ ਪਾਣੀ ਦਾ ਜਦੋਂ ਸੁਖਮਨੀ ਸਾਹਿਬ ਦੇ ਜਾਪ ਹੁੰਦੇ ਆ ਐਤਵਾਰ ਨੂੰ, ਚਾਹ ਪਾਣੀ ਇਹਦੇ 'ਤੇ ਰੱਖ ਕੇ ਪਿਲਾਉਂਦੇ ਆ। ਇਹ ਲੰਗਰ ਹਾਲ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ। ਅਤੇ ਇੱਕ ਕਮਰਾ ਇਹ ਹੈ ਲੰਗਰ ਹਾਲ ਦਾ, ਇਹ ਭਾਂਡੇ ਵਗੈਰਾ ਪਏ ਨੇ, ਦੇਗੇ ਵਗੈਰਾ। ਅਤੇ ਇੱਕ ਕਮਰਾ ਇਹ ਆ ਅਤੇ ਉੱਪਰ ਗੱਦੇ ਵਗੈਰਾ ਪਏ ਨੇ ਅਤੇ ਥੱਲੇ ਆਹ ਹੋਰ ਸਮਾਨ ਆ। ਇਹ ਲੰਗਰ ਹਾਲ ਸਾਹਿਬ ਆ ਸਾਡੇ। ਇਹ ਫਰਿੱਜ ਮਾਸਟਰ ਜੀਤ ਸਿੰਘ ਹੁੰਦਾ ਜੀ ਸਾਡੇ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੇ ਦਾਨ ਕਰੀ ਸੀ। ਇਹ ਸਾਧ ਸੰਗਤ ਜੀ, ਜੋ ਅਸੀਂ ਇਹ ਲੰਗਰ ਹਾਲ ਦੇ ਵਿੱਚ ਫਿਰ ਰਹੇ ਹਾਂ, ਇਹ ਪਰਿਵਾਰ ਯੂਪੀ ਰਹਿੰਦਾ, ਭਾਗ ਸਿੰਘ ਸਨ of Jagat Singh, ਜਗਤੇ ਦਾ ਭਾਗ ਕਹਿ ਦਿੰਦੇ ਸੀ ਇਹਨੂੰ, ਅਤੇ ਯੂਪੀ ਰਹਿੰਦੇ ਨੇ। ਇਹ ਉਹਨਾਂ ਦੀ ਜਗ੍ਹਾ ਸੀਗੀ ਭਾਗ ਸਿੰਘ ਦੀ, ਜੀਤ ਸਿੰਘ ਦੀ ਇਹਦੇ ਪਿੱਛੇ ਪਈ ਆ ਉਹਦੇ ਭਰਾ ਦੀ, ਇਹ ਭਾਗ ਸਿੰਘ ਦੀ ਜਗ੍ਹਾ ਸੀ। ਇਹ ਸਾਡੇ ਫਾਦਰ ਸਾਹਿਬ ਜਥੇਦਾਰ ਅਜੈਬ ਸਿੰਘ, ਉਹ ਕਮੇਟੀ ਮੈਂਬਰ ਸਨ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਭਾਗ ਸਿੰਘ ਦੇ ਘਰ ਵਾਲੀ ਨੂੰ ਕਹਿ ਕੇ ਇਹ ਜਗ੍ਹਾ ਲੰਗਰ ਹਾਲ ਵਾਸਤੇ ਗੁਰਦੁਆਰਾ ਸਾਹਿਬ ਨੂੰ ਖਰੀਦ ਲਈ ਸੀ। ਅਤੇ ਇਹਦੇ ਵਿੱਚ ਡੇਢ ਵਿਸਵਾ ਉਹ ਪਰਿਵਾਰ ਗੁਰਦੁਆਰਾ ਸਾਹਿਬ ਨੂੰ ਦਾਨ ਕਰਕੇ ਗਿਆ, ਉਹਦਾ ਕੋਈ ਪੈਸਾ ਨਹੀਂ ਲਿਆ ਡੇਢ ਵਿਸਵੇ ਦਾ, ਉਹ ਦਾਨ ਕੀਤਾ। ਬਾਕੀ ਇਹ ਜਗ੍ਹਾ ਇਹ ਖਰੀਦੀ ਹੈ। ਅਤੇ ਲੰਗਰ ਹਾਲ ਸਾਹਿਬ ਦੀ ਤੁਸੀਂ ਦੇਖੋ ਕਿੰਨੀ ਖੁੱਲ੍ਹੀ ਜਗ੍ਹਾ ਇਹ, ਅਤੇ ਉੱਥੋਂ ਉੱਥੇ ਤੱਕ ਆ।
ਅਤੇ ਭੱਠੀਆਂ ਵਗੈਰਾ। ਅਤੇ ਹੋਰ ਇਹ ਆ, ਦੇਖੋ ਜੇ ਕੋਈ ਕਾਰਜ ਹੁੰਦਾ ਤਾਂ ਇੱਥੇ ਸਭ ਸਾਂਝਾ ਕਰ ਲੈਂਦੇ ਆ। ਅਤੇ ਬਰਤਨ ਧੋਣ ਵਾਸਤੇ ਆਰ ਓ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਅਤੇ ਇਹ ਆ ਜੀ ਸਾਡੇ ਗੁਰਦੁਆਰਾ ਸਾਹਿਬ ਦੀ ਜੋ ਇਮਾਰਤ ਔਰ ਲੰਗਰ ਹਾਲ ਸਾਹਿਬ। ਤੁਸੀਂ ਕਮੈਂਟਾਂ ਵਿੱਚ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਮਿਲਦੇ ਹਾਂ ਜੀ ਅਗਲੇ ਬਲੌਗ।